ਅੰਮ੍ਰਿਤਸਰ ਸਾਹਿਬ ਦੇ ਵਿੱਚ ਸੁੰਦਰੀਕਰਨ ਨੂੰ ਲੈ ਕੇ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦੀ ਅਗਵਾਈ ਕਾਰਪੋਰੇਸ਼ਨ ਕਮਿਸ਼ਨਰ Gurpreet Singh Aulakh ਅਤੇ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ।
ਇੱਕ ਰੋਡ ਨੂੰ ਜੇ ਉਹਦਾ ਬਿਊਟੀਫਿਕੇਸ਼ਨ ਕਰਨਾ ਤੇ ਉਹਦੇ 'ਚ ਗੱਲਾਂ ਤਿੰਨ ਨੇ। ਸਾਈਡਾਂ ਤੇ ਦੋ ਫੁੱਟਪਾਥ ਹੁੰਦੇ ਨੇ ਤੇ ਵਿੱਚ ਉਹਦੇ ਡਿਵਾਈਡਰ ਹੁੰਦਾ ਹੈ। ਫੁੱਟਪਾਥ ਸੋਹਣੇ ਬਣਾਏ ਜਾਣ ਤੇ ਵਿਚਲਾ ਜਿਹੜਾ ਡਿਵਾਈਡਰ ਹੈ ਉਹਨੂੰ ਵਧੀਆ ਬਣਾ ਕੇ ਤੇ ਉਹਦੇ ਤੇ ਅਸੀਂ ਪਲਾਂਟੇਸ਼ਨ ਕਰ ਦਿੰਦੇ ਆ। ਉਹਨੂੰ ਹੋਰ ਸੁੰਦਰ ਕਰਨਾ ਹੈ ਤੇ ਜਿਹੜੇ ਜਿਹੜੇ ਫੁੱਟਪਾਥ ਨੇ ਉਹਨਾਂ ਤੇ ਕਿਤੇ ਬੈਂਚ ਲਾਏ ਜਾਣ, ਕਿਤੇ ਉਹਨਾਂ ਤੇ ਜਿਹੜੀਆਂ ਲਾਈਟ ਪੋਲ ਹੁੰਦੇ ਨੇ ਉਹ ਸੋਹਣੀਆਂ ਲਾ ਦਿੱਤੀਆਂ ਜਾਣ ਤੇ ਇੱਕ ਸੜਕ ਜਿਹੜੀ ਆ ਬਣ ਜਾਂਦੀ ਹੈ। ਔਰ ਸੜਕ ਦਾ ਬਹੁਤਾ ਵੱਡਾ ਕੋਈ ਕੰਮ ਨਹੀਂ ਹੁੰਦਾ।
ਹਰ ਛੋਟੀ ਤੋਂ ਛੋਟੀ ਚੀਜ਼, ਜਿਵੇਂ ਜੇ ਫੁੱਟਪਾਥ ਵੀ ਪੇਂਟ ਹੋਣ ਵਾਲੀ ਹੈ, ਉਹ ਵੀ ਨਾਲ ਹੋਏਗੀ। ਮਤਲਬ ਇੱਕ ਵੈਕਿਊਮ ਕਲੀਨਰ ਵਾਂਗੂ ਆਪਾਂ ਚੱਲਾਂਗੇ, ਇੱਕ ਪੂਰੀ ਅਪਰੋਚ ਲੈਂਦੇ ਹੋਏ ਪੂਰਾ ਇਹਨੂੰ ਸਾਫ਼ ਸਫਾਈ, ਸੁੰਦਰਤਾ ਤੇ ਇਹਨੂੰ ਇੱਕ ਵਧੀਆ ਚੀਜ਼ ਬਣਾ ਕੇ ਫਿਰ ਉਸ ਤੋਂ ਬਾਅਦ ਇਹਨੂੰ ਅੱਗੇ ਨੂੰ, ਭਾਵੇਂ ਅਸੀਂ ਰੋਜ਼ 500 ਮੀਟਰ ਕਰੀਏ, 200 ਮੀਟਰ ਕਰੀਏ, ਉਹ ਸਾਡਾ ਨਹੀਂ ਹੈ ਫੋਕਸ। ਸਾਡਾ ਫੋਕਸ ਇਹ ਹੈ ਕਿ ਜਿੰਨਾ ਕਰ ਰਹੇ ਹਾਂ ਅਸੀਂ, ਉਹਨੂੰ ਸੈਚੂਰੇਟ ਕਰਦੇ ਹੋਏ ਅੱਗੇ ਨੂੰ ਜਾਈਏ।
ਅੱਜ ਖਾਸ ਤੌਰ ਤੇ ਐਮਐਲਏ ਡਾਕਟਰ Inderveer Singh Nijjar ਅਤੇ ਐਮਐਲਏ Jeevan Jyot Kaur ਜੋ ਇਸ ਮੌਕੇ ਹਾਜ਼ਰ ਹੋਏ ਅਤੇ ਉਹਨਾਂ ਨੇ ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਸਾਫ਼ ਸਫਾਈ ਨੂੰ ਲੈ ਕੇ ਸਲਾਹ ਮਸ਼ਵਰਾ ਵੀ ਕੀਤਾ।
ਸਾਡੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨੇ ਅੰਮ੍ਰਿਤਸਰ ਵਾਸਤੇ ਬਹੁਤ ਪਲਾਨ ਕੀਤੇ ਹੋਏ ਨੇ, ਬਹੁਤ ਚੰਗੇ ਪਲਾਨ ਕੀਤੇ ਨੇ, ਜਿਹਦੇ 'ਚ ਜਿਹੜੀ ਆਹ ਮੇਨ ਰੋਡ ਹੈ ਇਹਨੂੰ ਵਰਲਡ ਕਲਾਸ ਹੈਰੀਟੇਜ ਤਰੀਕੇ ਨਾਲ ਬਣਾਉਣਾ, ਜਿੰਨੀਆਂ ਬੈਸਟ ਸੜਕਾਂ ਦੁਨੀਆ ਦੀਆਂ ਹੁੰਦੀਆਂ ਉਹੋ ਜਿਹੀ ਸੜਕ ਇਹ ਬਣਨੀ ਹੈ। ਇਸੇ ਤਰ੍ਹਾਂ ਹੀ ਹੋਰ ਜਿਹੜੇ ਸ਼ਹਿਰ ਦਾ ਅੰਦਰੂਨੀ ਹਿੱਸਾ ਹੈ, ਉੱਥੇ ਵੀ ਪਲਾਨ ਕਰ ਰਹੇ ਹਾਂ ਕਿ ਅਸੀਂ ਉਹਨੂੰ ਉੱਥੇ ਨੋ ਵਹੀਕਲ ਜ਼ੋਨ ਬਣੇਗਾ ਔਰ ਉਹਦੇ 'ਚ ਗੋਲਫ ਕਾਰਟ ਚੱਲਣਗੇ। ਇਹ ਮੈਂ ਕੋਈ ਖਿਆਲੀ ਪੁਲਾਅ ਨਹੀਂ ਬਣਾ ਰਿਹਾ, ਮੈਂ ਤੁਹਾਨੂੰ ਪਾਰਟੀ ਦੀਆਂ ਨੀਤੀਆਂ ਦੱਸਣੇ ਜਿਹੜੀਆਂ ਹੋਣੀਆਂ ਨੇ ਸਾਡੇ ਕੋਲ। ਇਸੇ ਤਰ੍ਹਾਂ ਹੀ ਜਿਹੜੇ ਸ਼ਹਿਰ ਦੀ ਸਫਾਈ ਦੇ ਟੈਂਡਰ ਦੋ ਲੱਗਣੇ ਨੇ, ਉਹ ਦੁਬਾਰਾ ਨਵੇਂ ਸਿਰੋਂ ਲੱਗਣ ਜਾ ਰਹੇ ਨੇ। ਮੇਰੇ ਖਿਆਲ 2 ਕੁ ਹਫ਼ਤੇ 'ਚ ਲੱਗ ਜਾਣਗੇ।
ਲੱਗ ਚੁੱਕੇ ਨੇ ਸਰ।
ਲੱਗ ਚੁੱਕੇ ਦੁਬਾਰਾ?
ਹਾਂਜੀ ਸਰ।
ਸੋ ਦੁਬਾਰਾ ਲੱਗ ਚੁੱਕੇ ਨੇ। ਮੇਰੇ ਖਿਆਲ ਮਹੀਨੇ ਦਾ ਟਾਈਮ ਦਿੱਤਾ ਜੀ, August and the time ਦਿੱਤਾ ਇਹਨੂੰ।
ਅਗਸਤ and sir.
ਕੰਪਨੀਆਂ ਜਿਹੜੀਆਂ ਨੇ, ਕੰਪਨੀਆਂ ਵੀ 8-10 ਹੈਗੀਆਂ ਨੇ, ਸੋ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਜਿੱਦਣ ਉਹ ਟੈਂਡਰ ਲੱਗ ਗਿਆ, ਤੁਸੀਂ ਰਾਤੋਂ ਰਾਤ ਵੇਖੋਗੇ ਇਹ ਸ਼ਹਿਰ ਕਿਵੇਂ ਲਿਸ਼ਕਦਾ ਹੈ।
ਇਹ ਇੱਕ ਬਹੁਤ ਐਕਸਟੈਂਸਿਵ ਡਰਾਈਵ ਹੈ ਜਿਹੜੀ ਅੱਜ ਅਸੀਂ ਇੱਥੋਂ ਸਟਾਰਟ ਕਰ ਰਹੇ ਹਾਂ, ਬਟ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਡੀ ਇਹ ਡਰਾਈਵ ਇਨਕੰਪਲੀਟ ਰਹੇਗੀ ਜਦ ਤੱਕ ਸਾਨੂੰ ਇਸ ਦੇ ਵਿੱਚ ਲੋਕਾਂ ਦਾ ਸਹਿਯੋਗ ਨਹੀਂ ਮਿਲਦਾ, ਕਿਉਂਕਿ ਇਵੈਂਚੁਅਲੀ ਅਸੀਂ ਇੱਕ ਵਾਰ ਸਾਫ਼ ਕਰਾਵਾਂਗੇ, ਦੋ ਵਾਰ ਕਰਾਵਾਂਗੇ, ਲੋਕਾਂ ਨੂੰ ਇਹਦੇ ਵਿੱਚ ਸਾਡੇ ਨਾਲ ਆਉਣਾ ਪਏਗਾ।
ਇਸ ਤੋਂ ਪਹਿਲਾਂ ਵੀ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਸਾਫ਼ ਸਫਾਈ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਕੀਤੀ ਜਾਂਦੀ ਹੈ, ਪਰ ਹੁਣ ਇਸ ਮੁਹਿੰਮ ਨੂੰ 7 ਦਿਨ ਵਾਸਤੇ ਸ਼ੁਰੂ ਕੀਤਾ ਜਾ ਰਿਹਾ ਹੈ। ਗੋਲਡਨ ਗੇਟ ਤੋਂ ਸ਼ੁਰੂ ਹੋ ਕੇ ਦਰਬਾਰ ਸਾਹਿਬ ਤੱਕ ਹਰੇਕ ਚੀਜ਼ ਦੀ ਸਾਫ਼ ਸਫਾਈ ਕੀਤੀ ਜਾਵੇਗੀ ਅਤੇ ਨਾਜਾਇਜ਼ ਕਬਜ਼ੇ ਹਟਾਏ ਜਾਣਗੇ।